ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਜੀ ਠੀਕ ਹੀ ਹੋਵੋਗੇ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ, ਤੁਹਾਡਾ ਸਵਾਗਤ ਹੈ ਅੱਜ ਦੇ ਵਲੌਗ 'ਚ। ਅੱਜ ਹੀ ਜਾਣਾ ਅੰਮ੍ਰਿਤਸਰ। ਇਹ ਕਿਹੜੀ ਗੱਲ ਤੋਂ ਜਾਣਾ, ਤੁਹਾਨੂੰ ਆਇਓ ਦੱਸਾਂਗੇ ਵਲੌਗ। ਅੱਜ ਹੀ ਜਾਣਾ ਅੰਮ੍ਰਿਤਸਰ ਏਅਰਪੋਰਟ। ਪਹਿਲਾਂ ਟੇਕਾਂਗੇ ਅੰਮ੍ਰਿਤਸਰ ਮੱਥਾ, ਫਿਰ ਅਸੀਂ ਜਾਵਾਂਗੇ ਏਅਰਪੋਰਟ। ਚਲੋ ਮਿਲਦੇ ਹਾਂ ਇਹ ਅੰਮ੍ਰਿਤਸਰ ਜਾ ਕੇ। ਪਹਿਲਾਂ ਹੀ ਘਰੋਂ ਤੁਰਾਂਗੇ, ਫਿਰ ਜਾਵਾਂਗੇ ਸਿੱਧਾ ਅੰਮ੍ਰਿਤਸਰ। ਪਹਿਲਾਂ ਸਾਡੇ ਮਾਮਾ ਜੀ ਨੇ ਪੜਨਾਨਾ ਪੜਨਾਨੀ ਨੂੰ ਮੱਥਾ ਟੇਕਿਆ, ਫਿਰ ਦੇਖ ਲਓ ਗਾਇਸ, ਫਿਰ ਬਰਫੀ ਨਾਲ ਮੂੰਹ ਜਠਾਇਆ ਸਾਡੇ ਮਾਮਾ ਜੀ ਨੇ। ਫਿਰ ਮਾਮਾ ਜੀ ਕਹਿੰਦੇ ਮੱਥਾ ਟੇਕ ਲਿਆ ਇੱਥੇ। ਫਿਰ ਅਸੀਂ ਚੱਲੇ ਹਾਂ ਬਾਹਰ, ਬਾਹਰ ਦਾ ਮਾਹੌਲ ਦਿਖਾਉਣਾ ਤੁਹਾਨੂੰ। ਫਿਰ ਅਸੀਂ ਬਾਹਰ ਆ ਗਏ, ਉਹ ਸਾਡੇ ਨਾਨਾ ਜੀ, ਇੱਧਰ ਮਾਸੜ ਜੀ ਪੱਗ ਬੰਨ੍ਹੀ ਜਾਂਦੇ ਆ ਤੇ ਉਹ ਸਾਡਾ ਮਾਮਾ ਜੀ ਬੈਠੇ ਆ। ਆਹ ਨਾਨਾ ਜੀ ਸਾਡੇ ਗਾਇਸ, ਆ ਮਾਮਾ ਜੀ, ਉਹ ਮਾਮਾ ਜੀ ਗੱਲ ਕਰੀ ਜਾਂਦੇ ਉਧਰ ਫੋਨ ਤੇ। ਤੇ ਤੁਹਾਨੂੰ ਗੱਡੀ ਚੈੱਕ ਕਰਾਉਂਦੇ ਆ, ਆਜੋ। ਗੱਡੀ ਦਾ ਨਾਂ ਹੈ ਫੋਰਚੂਨਰ। ਚਲੋ ਆਇਓ, ਸਾਰੇ ਪਾਸਿਓਂ ਗੱਡੀ ਦਿਖਾ ਦਿੰਦੇ ਆ ਤੁਹਾਨੂੰ ਗਾਇਸ, ਦੇਖ ਲਓ ਫੋਰਚੂਨਰ। ਇਹ ਤੇ ਅਸੀਂ ਜਾਣਾ ਅੰਮ੍ਰਿਤਸਰ ਏਅਰਪੋਰਟ। ਅਸੀਂ ਅੰਮ੍ਰਿਤਸਰ ਵੀ ਰੁਕਾਂਗੇ ਮੱਥਾ ਟੇਕਣ ਲਈ। PB 01E 0993 ਗੱਡੀ ਦਾ ਨੰਬਰ ਆ। ਦੇਖ ਲਓ ਗਾਇਸ, ਇਹ ਗੱਡੀ ਤੇ ਅਸੀਂ ਜਾਣਾ ਹੈ। ਚਲੋ ਤੁਹਾਨੂੰ ਬੈਕ ਵਿਊ ਫੇਰ ਦਿਖਾ ਦਿੰਨੇ ਆ, ਦੇਖ ਲਓ। ਆਹ ਟੈਂਚੀ ਰੱਖਤਾ ਮਾਸੜ ਜੀ ਉਹਨਾਂ ਨੇ। ਚਲੋ ਜੀ, ਹੁਣ ਅਸੀਂ ਤੁਰਾਂਗੇ ਸਿੱਧਾ ਅੰਮ੍ਰਿਤਸਰ। ਚਲੋ ਗਾਇਸ, ਮਿਲਦੇ ਆ ਅੰਮ੍ਰਿਤਸਰ ਪਹੁੰਚ ਕੇ। ਚਲੋ ਆਜੋ ਗਾਇਸ, ਗੱਡੀ 'ਚ ਬਹਿ ਗਏ ਅਸੀਂ। ਚਲੋ ਗਾਇਸ, ਆ ਜੀ ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਸਾਹਿਬ ਤੇ ਅਸੀਂ ਅੰਮ੍ਰਿਤਸਰ ਪਹੁੰਚ ਗਏ ਹਾਂ। ਸਾਨੂੰ ਅਲਾਉ ਕੀਤਾ ਸੀ ਉਹਨਾਂ ਨੇ ਉੱਥੇ ਵੀਡੀਓ ਬਣਾਉਣ ਲਈ। ਅਸੀਂ ਸਿੱਧਾ ਏਅਰਪੋਰਟ ਤੇ ਹੀ ਆ ਗਏ। ਫਿਰ 5 ਵਜੇ ਦੀ ਫਲਾਈਟ 'ਚ ਅਸੀਂ ਪਹਿਲਾਂ ਆ ਗਏ 2-3 ਮਿੰਟ। ਚਲੋ ਆਜੋ, ਉੱਥੇ ਜਾ ਕੇ ਬਹਿੰਦੇ ਹਾਂ। ਚਲੋ ਜੀ, ਮਿਲਦੇ ਹਾਂ ਗਾਂਹ ਜਾ ਕੇ। ਅਸੀਂ ਪਹੁੰਚ ਚੁੱਕੇ ਹਾਂ ਇੱਥੇ। ਹੁਣ ਅਸੀਂ ਚੱਲੇ ਹਾਂ ਮਾਮਾ ਜੀ ਨੂੰ ਚੜ੍ਹਾਉਣ। ਚਲੋ ਆਜੋ, ਤੁਹਾਨੂੰ ਇੱਥੇ ਵਲੌਗ ਐਂਡ ਕਰਦੇ ਹਾਂ। ਆ ਚੱਲੇ ਅਸੀਂ ਮਾਮਾ ਜੀ ਨੂੰ ਚੜ੍ਹਾਉਣ ਆਪਦੇ ਨੂੰ। ਦੇਖ ਲਓ ਗਾਇਸ, ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ ਆ ਇਹ ਗਾਇਸ, ਦੇਖ ਲਓ। ਜੇ ਇਹਨੇ ਨਹੀਂ ਕਿਸੇ ਨੇ ਏਅਰਪੋਰਟ ਦੇਖਿਆ ਤੇ ਆਹ ਦੇਖ ਲਓ ਗਾਇਸ ਏਅਰਪੋਰਟ।
ਏਅਰਪੋਰਟ ਗਾਇਸ, ਇਹ ਬਹੁਤ ਘੈਂਟ ਬਣਿਆ ਹੋਇਆ ਏਅਰਪੋਰਟ। ਇੱਥੇ ਕੈਂਟੀਨਾਂ ਵੀ ਆ ਸਮਾਨ ਸਮੂਨ ਲੈਣ ਨੂੰ। ਅਸੀਂ ਤਾਂ ਦੋ ਪਾਣੀ ਦੀਆਂ ਬੋਤਲਾਂ ਹੀ ਲਿੱਤੀਆਂ ਸੀ, ਹੋਰ ਕੁਛ ਤਾਂ ਨਹੀਂ ਲਿੱਤਾ। ਆਹ ਦੇਖ ਲਓ ਗਾਇਸ। ਚਲੋ ਜੀ, ਮਾਮਾ ਜੀ ਚੱਲੇ। ਤੇ ਹਾਂਜੀ, ਅੱਜ ਦਾ ਬਲੌਗ ਪਸੰਦ ਆਇਆ ਹੋਵੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਸਪੋਰਟ ਤੁਹਾਡੀ ਬਣੀ ਰਹੀ ਹੈ। ਸਬਸਕ੍ਰਾਈਬਰ ਵੱਧ ਤੋਂ ਵੱਧ ਕਰਾਓ ਗਾਇਸ ਸਾਡੇ, ਤੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਹਾਂਜੀ, ਜੇ ਅੱਜ ਦਾ ਬਲੌਗ ਪਸੰਦ ਆਇਆ ਹੋਵੇ, ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ, ਅਗਲੇ ਬਲੌਗ 'ਚ ਮਿਲਦੇ।